ਇਹ ਯੋਧ ਨਸ਼ੇਮ ਰੁੱਧ ਜਿਹੜੀ ਮਹਮ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਬਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਆ ਉਸ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਪਿਛਲੇ ਇੱਕ ਤਰੀਕ ਤੋਂ ਲਗਾਤਾਰ ਕਾਮਯਾਬੀ ਹਾਸਲ ਹੁੰਦੀ ਹੈ ਇਹ ਬਹੁਤ ਮਿਹਨਤ ਦੇ ਨਾਲ ਸਾਡੇ ਸਾਰੇ ਆਫਸਰਸ ਐਸਪੀ ਡੀਸ ਆਫ ਡੀਐਸਪੀ ਆਰ ਡੀਐਸਪੀ ਸੀਪੀ ਐਸਐਚਓ ਮਮਦੂਤ CIA ਅੰਚਾਰ ਸਾਰੇ ਬਹੁਤ ਹੀ ਮੁਸਤਦੀ ਦੇ ਨਾਲ ਬਹੁਤ ਅਲਰਟ ਹੋ ਕੇ ਤੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਸਾਡੀ ਸਾਰੀ ਟੀਮ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਜਿਵੇਂ ਸਾਰੇ ਅਕੜੇ ਇਹ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਨੇ ਹੁਣ ਇੱਕ ਮੁਕੱਦਮਾ ਨੰਬਰ 30 18325 ਦਾ ਐਨਡੀਪੀਐਸ ਅਫਸਰ ਦੇ ਦੌਰਾਨ 1 ਕਿਲੋ 647 ਗ੍ਰਾਮ ਹੈਰਨ ਰਿਕਵਰ ਕਰਕੇ ਦੋ ਜਣੇ ਨੂੰ ਅਰੈਸਟ ਕੀਤਾ ਚਰਨਜੀਤ ਸਿੰਘ ਰੁਚੰਨੂ ਤੇ ਆਕਾਸ਼ਵੀਰ ਸਿੰਘ ਉਰਫ ਗਗਨ ਤੇ ਇੱਕ ਬਲਵਿੰਦਰ ਸਿੰਘ ਉਰਫ ਕੁਲਵਿੰਦਰ ਪੁੱਤਰ ਗੁਰਦੀਪ ਸਿੰਘ ਇਹ ਹਜੇ ਭਗੌੜਾ ਹੈ ਇਸ ਨੂੰ ਅਸੀਂ ਜਲਦੀ ਕਾਬੂ ਕਰ ਲਾਂਗੇ ਜਿਹੜਾ ਇਹਦੇ ਵਿੱਚ ਬਲਵਿੰਦਰ ਸਿੰਘ ਹੈ ਉਹਦੇ ਤੇ ਪਹਿਲਾਂ ਵੀ ਇੱਕ ਪਰਚਾ ਉਹਦੇ ਵਿੱਚ ਵੀ ਭਗੌੜਾ ਹੈ ਇਹ ਮੁਕੱਦਮਾ ਨੰਬਰ 27 2424 ਦਾ ਐਨਡੀਪੀਐਸ ਦਾ ਉਹਦੇ ਵਿੱਚ ਵੀ 1 ਕਿਲੋ ਹੈਰਨ ਸੀ ਤੇ ਕ੍ਰਿਸਟਲ ਸੀ ਉਹਦੇ ਵਿੱਚ ਇਹ ਭਗੌੜਾ ਉਹਦੇ ਵਿੱਚ ਵੀ ਇਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਐਵੇਂ ਇੱਕ ਮੁਕੱਦਮਾ ਨੰਬਰ 29 18 ਤੇ ਇੰਦਾ ਹੀ ਹੈ ਸਮੀਮ ਸਮੀਨ ਔਰ ਸ਼ਿਵਾ ਇਹ ਇਸ ਨੂੰ ਗ੍ਰਿਫਤਾਰ ਕਰਕੇ 100 ਗ੍ਰਾਮ ਹੈਰੋਇਨ ਐਸ ਐਚ ਓ ਕੈਂਟ ਫਰੋਜ਼ ਪਰ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਤੇ ਰਿਕਵਰੀ ਕੀਤੀ ਕਿਰ ਕਿੱਥੋਂ ਲੈ ਕੇ ਆ ਰਹੇ ਸੀ ਕਿੱਥੇ ਲੈ ਕੇ ਜਾ ਰਹੇ ਸਾਬ ਇਹ ਇਹਨਾਂ ਦਾ ਜਿਹੜੀ ਚੱਲ ਰਹੀ ਹੈ ਇਹਨਾਂ ਦੀ ਕੁਛ ਗਿਸ਼ ਚੱਲ ਰਹੀ ਹੈ ਤੇ ਉਹੀ ਹੈ ਵੀ ਇਹਨਾਂ ਨੂੰ ਜਿਸ ਬੰਦੇ ਨੇ ਵੀ ਇਹ ਇਹ ਵੇਚ ਰਹੇ ਸੀ ਵੇਚ ਨਹੀਂ ਸੀ ਇਹਨਾਂ ਨੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਉਹਦੇ ਵਿੱਚ ਕਰਕੇ ਤੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇਹ ਹਾਂਜੀ ਸਹੀ ਉਹ ਬਈ ਦੋ ਰੈਸਟ ਹੋਏ ਉਸ ਮਕਦਮਾ ਨੰਬਰ 30 ਦੇ ਵਿੱਚ ਤੇ ਇੱਕ ਭਗੋੜਾ ਭੱਜਣ ਚ। ਜਿਹੜਾ ਯੂਥ ਵਿਰੋਧ ਨਸ਼ਾ ਨਸ਼ੇ ਵਿਰੁੱਧ ਕੀਤਾ ਹੋਇਆ ਮਹੀਮ ਸ਼ੁਰੂ ਹੋਦੋਂ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਯੰਗ ਬੱਚੇ ਨੇ ਉਹੀ ਆ ਰਹੇ ਨੇ ਇਹਦੇ ਵਿੱਚ ਜਿਹੜੇ 18 ਸਾਲ ਦੇ 21 ਸਾਲ ਦਾ ਹੈ 21 ਸਾਲ ਵਾਲੇ ਦਾ ਫਿਰ ਕ੍ਰਿਮੀਨਲ ਰਿਕਾਰਡ ਹੈ 18 ਸਾਲ ਵਾਲੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਸਿਰਫ ਪਿੰਡਾਂ ਦੇ ਵਿੱਚ ਕਿਤੇ ਮਹੀਮ ਜਿਹੜੀ ਪੁਲਿਸ ਵੱਲੋਂ ਚੱਲਦੀ ਹੈ ਯੂਥ ਨੂੰ ਨਸ਼ੇ ਦੇ ਅਗੇਂਸਟ ਕਰਨ ਲਈ। ਉਹ ਕਾਰਗਰ ਸਾਬਤ ਹੋ ਰਹੀ ਹੈ ਕਿ ਜਿਵੇਂ ਯੂਥ ਨੂੰ ਦੇਖਿਆ ਵੀ 18 ਸਾਲ ਦਾ ਬੱਚਾ ਵੀ ਇਹਦੇ ਚ ਇਨਵੋਲ ਹੋਣਾ ਸਟਾਰਟ ਹੋ ਗਿਆ ਇਹ ਜਿਹੜੀ ਗੱਲ ਇਹ ਦੇਖਣ ਨੂੰ ਆ ਇਸੇ ਜਿਹੜੀ ਇਸੇ ਮਹਿਮਦ ਰੌਣ ਜਿਹੜੇ ਅਸੀਂ ਸੰਪਰਕ ਪ੍ਰੋਗਰਾਮ ਕਰ ਰਹੇ ਹਾਂ ਆਮ ਪਬਲਿਕ ਦੇ ਨਾਲ ਤੇ ਸੰਪਰਕ ਪ੍ਰੋਗਰਾਮ ਸਟੂਡੈਂਟਸ ਦੇ ਨਾਲ ਉਸ ਦਾ ਕਾਫੀ ਅੱਛਾ ਅਸਰ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ ਚ ਤੇ ਜਿਹੜੇ ਸਟੂਡੈਂਟ ਹੈ ਕਿ ਜਿਹੜੇ ਯੰਗਸਟਰ ਹੈ ਉਹ ਅੱਗੇ ਆ ਰਹੇ ਆ ਇਸ ਜਿਹੜੀ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਉਹ ਅੱਗੇ ਵੱਧ ਚੜ੍ਹ ਕੇ ਆ ਰਹੇ ਆ ਸਰ ਯੂਟਿਊਬ ਪੈਸਾ ਕਮਾਉਣ ਦੀ ਇਹ ਦਸਤਾ ਸਾਂਝੀ ਕੀਤੀ ਤੁਸੀਂ ਇਹ ਯੂਟਿਊਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੰਮ ਕਰਕੇ ਪੈਸੇ ਦੇ ਨਾਲ ਪੈਸਾ ਤਾਂ ਮਿਲਦਾ ਪਰ ਜੀੜੇ ਪੜੇ ਜਾਂਦੇ ਉਹਨਾਂ ਨੂੰ ਸਲਾਹਾਂ ਵਿੱਚ ਜਾਣਾ ਤੁਸੀਂ ਆਦੋਲੋ ਨੂੰ ਕੀ ਮੈਸੇਜ ਮੇਰਾ ਇਹੀ ਮੈਸੇਜ ਹੈ ਜਿਹਵੇਂ ਮੈਂ ਪਿਛੇ ਕਈ ਕਾਲਜੇਜ਼ ਦੇ ਵਿੱਚ ਜਾ ਕੇ ਉੱਥੇ ਬੱਚਿਆਂ ਦੇ ਨਾਲ ਇੰਟਰੈਕਟ ਕਰੀਦਾ ਤਾਂ ਉਹਨਾਂ ਨੂੰ ਦੱਸੀਦਾ ਵੀ ਜਿਹੜੇ ਇਹਦੇ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਹੈ ਇਹ ਤੁਹਾਨੂੰ ਕਿਵੇਂ ਮੈਂਟਲੀ ਫਿਜ਼ੀਕਲੀ ਸੋਸ਼ੀਅਲੀ ਤੇ ਇਕਨੋਮਿਕਲੀ ਤੁਹਾਨੂੰ ਹਰ ਪਰਿਵਾਰ ਨੂੰ ਇਹ ਡਬੋ ਦਿੰਦਾ ਹੈ ਪਰਿਵਾਰ ਦੇ ਪਰਿਵਾਰ ਨਸ਼ਟ ਹੋ ਜਾਂਦੇ ਬਰਬਾਦ ਹੋ ਜਾਂਦੇ ਆ ਤੇ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਨਾ ਸਿਰਫ ਆਪਾਂ ਖੁਦ ਇਸ ਨਸ਼ੇ ਤੋਂ ਦੂਰ ਰਹੀਏ ਪਰ ਆਪਣੇ ਜਿਹੜੇ ਆਲੇ ਦੋਲੇ ਆਪਣੇ ਦੋਸਤ ਮਿੱਤਰ ਭੈਣ ਭਰਾ ਉਹਨਾਂ ਨੂੰ ਵੀ ਆਪਾਂ ਇਹਦੀ ਅਵੇਅਰਨੈਸ ਕ੍ਰੀਏਟ ਕਰਕੇ ਤੇ ਆਪਾਂ ਨਸ਼ਿਆਂ ਤੋਂ ਦੂਰ ਰੱਖੀਏ ਤੇ ਜਿਹੜੇ ਕੋਈ ਕਿਸੇ ਦੇ ਭੈਣ ਭਰਾ ਬੱਚੇ ਕੋਈ ਇਸ ਦੇ ਵਿੱਚ ਨਸ਼ਾ ਕਰਨ ਲੱਗ ਗਏ ਆ ਉਹਨਾਂ ਨੂੰ ਆਪਾਂ ਮੁੱਖ ਧਾਰਾ 'ਚ ਲੈ ਕੇ ਆਈਏ ਉਹਨਾਂ ਦਾ ਇਲਾਜ ਕਰਵਾਈਏ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਦੀ ਮਨੋਬਲ ਵਧਾਈਏ ਤਾਂ ਕਿ ਉਹ ਇਹ ਨਸ਼ਾ ਛੱਡ ਸਕਣ ਤੇ ਆਪਣੇ ਮੁੱਖ ਰਾਜਾਂ ਤੇ